ਸਾਨੂੰ ਇਸ ਮੰਡੀ ਦੇ ਵਿੱਚ ਬਹੁਤ ਸਮੱਸਿਆ। ਪਹਿਲਾਂ ਅਸੀਂ ਗੱਟਾ ਭਰਦੇ ਹਾਂ, ਉਸ ਤੋਂ ਬਾਅਦ ਗੱਟੇ ਨੂੰ ਸਾਈਡ 'ਤੇ ਡੰਪ ਕਰਦੇ ਹਾਂ, ਫਿਰ ਗੱਡੀ ਵਿੱਚ ਪਾਉਂਦੇ ਹਾਂ। ਸਾਨੂੰ ਇਸ ਚੀਜ਼ ਦੀ ਬੜੀ ਸਮੱਸਿਆ, ਸਾਨੂੰ ਦੁ ਦੁਬਾਰਾ ਚੱਕਣੀ ਪੈਂਦੀ ਹੈ ਕਣਕ। ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਸਾ ਸਾਨੂੰ ਮੰਡੀ ਦੇ ਵਿੱਚ ਗੱਡੀਆਂ ਚਾਹੀਦੀਆਂ। ਅਸੀਂ ਸੁਬਾਹ ਪੰਜ ਵਜੇ ਕੰਮ ਸ਼ੁਰੂ ਕਰ ਦਿੰਦੇ ਹਾਂ ਮੰਡੀ ਦਾ ਅਤੇ ਸ਼ਾ ਰਾਤ ਦੇ ਸਾਨੂੰ ਕਈ ਵਾਰੀ ਦੋ ਵੀ ਵੱਜ ਜਾਂਦੇ ਆ ਅਤੇ ਕਈ ਵਾਰੀ ਵੀਰੇ ਦਿਨ ਵੀ ਚੜ੍ਹ ਜਾਂਦਾ। ਆ ਕਣਕ ਰੁਲਦੀ ਫਿਰਦੀ ਆ ਵਿੱਚ ਅਤੇ ਜ਼ਿਮੀਂਦਾਰ ਸਾਨੂੰ ਕਹਿੰਦੇ ਵੀ ਤੁਸੀਂ ਸਾਡਾ ਗੱਟਾ ਨਹੀਂ ਭਰਦੇ, ਕਣਕ ਨਹੀਂ ਤੋਲਦੇ। ਇਹੀ ਅਸੀਂ ਤਾਂ ਕਹਿਣਾ ਚਾਹੁੰਦੇ ਹਾਂ ਵਾਰ-ਵਾਰ ਵੀ ਸਾਨੂੰ ਗੱਡੀਆਂ ਚਾਹੀਦੀਆਂ, ਸਾਡਾ ਮਾਲ ਭਰਿਆ ਜਾਵੇ, ਜੋ ਕਿ ਸਾਨੂੰ ਤਿੰਨ ਤਿੰਨ ਦਿਨ ਹੋ ਗਏ ਅਸੀਂ ਵਿਹਲੇ ਬੈਠੇ ਹਾਂ। ਜਦੋਂ ਜਗ੍ਹਾ ਹੀ ਹੈ ਨਹੀਂ, ਫਿਰ ਅਸੀਂ ਕੰਮ ਕੰਮ ਵੀ ਨਹੀਂ ਕਰ ਸਕਦੇ।
ਜਿਹੜੀਆਂ ਧਾਂਗਾਂ ਲਾਉਣੇ ਹੈਗੀਆਂ, ਤੁਸੀਂ ਉੱਚੀਆਂ ਉੱਚੀਆਂ ਕਰਕੇ ਧਾਂਗਾਂ ਲਾਉਣੇ ਹੈਗੇ ਆ, ਇਹਦਾ ਕੋਈ ਵੱਖਰੀ ਤੁਹਾਨੂੰ ਲੇਬਰ ਮਿਲਦੀ ਆ ਜਾਂ ਇਹ ਫ੍ਰੀ ਫ੍ਰੀ ਦੇ ਵਿੱਚ ਹੀ ਕੰਮ ਹੁੰਦਾ ਹੈਗਾ?
ਇਹ ਤਾਂ ਵੀਰੇ ਫਰੀ ਵਾਲਾ ਕੰਮ ਹੀ ਆ, ਸਾਨੂੰ ਇਹਦੀ ਲੇਬਰ ਕੋਈ ਨਹੀਂ ਮਿਲਦੀ। ਨਹੀਂ ਵੀਰੇ, ਪੀਣ ਵਾਲਾ ਪਾਣੀ ਸਾਨੂੰ ਨਹੀਂ ਮਿਲਦਾ, ਸਾਨੂੰ ਖਾਰਾ ਪਾਣੀ ਮਿਲਦਾ, ਉਸੇ ਨਾਲ ਹੀ ਸਾਨੂੰ ਗੁਜ਼ਾਰਾ ਕਰਨਾ ਪੈਂਦਾ, ਕਿਉਂਕਿ ਇੱਥੇ ਨੇੜੇ ਕਿਤੇ ਪਾਣੀ ਵਾਲਾ ਬੋਰ ਜਾਂ ਨਲਕਾ ਕੋਈ ਨਹੀਂ, ਇੱਥੇ ਕੋਈ ਪ੍ਰਬੰਧ ਨਹੀਂ ਗਾ ਪਾਣੀ ਦਾ। ਇੱਥੇ ਬੇਕਾਰ ਪਾਣੀ ਜਮਾਂ, ਜਿਹਦੇ ਨਾਲ ਸਾਨੂੰ ਬਿਮਾਰੀਆਂ ਲੱਗਣ ਦਾ ਫੁੱਲ ਹੀ ਖਤਰਾ। ਵੀ ਛੋਟੇ ਛੋਟੇ ਤੰਬੂ ਆ, ਤੇਰ੍ਹਾਂ ਤੇਰ੍ਹਾਂ ਜਣੇ ਹੁੰਦੇ ਹੈਗੇ, ਨਾ ਤਾਂ ਵਿੱਚ ਖੜ੍ਹਿਆ ਜਾਂਦਾ, ਨਾ ਬੈਠਿਆ ਜਾਂਦਾ, ਨਾ ਪਿਆ ਜਾਂਦਾ। ਅਤੇ ਮੀਂਹ ਮੀਂਹ ਹਨੇਰੀ ਦੇ ਵਿੱਚ ਹੀ ਸਾਨੂੰ ਫਿਰ ਰਾਤ ਗੁਜ਼ਾਰਾ ਕਰਨਾ ਪੈਂਦਾ। ਜੇ ਦਿਨੇ ਆ ਜੇ ਤਾਂ ਤਾਂ ਵੀ, ਜੇ ਰਾਤ ਨੂੰ ਮੀਂਹ ਹੈਗਾ ਤਾਂ ਤਾਂ ਵੀ ਅਸੀਂ ਗੁਜ਼ਾਰਾ ਕਰਨਾ ਪੈਂਦਾ। ਇਸ ਲਈ ਅਸੀਂ ਤਾਂ ਇਹੀ ਕਹਿੰਦੇ ਵੀ ਥੋੜ੍ਹੀ ਜਿਹੀ ਸਮੱਸਿਆ ਵੀ ਥੋੜ੍ਹਾ ਸ਼ੈੱਡ ਵਧਾਇਆ ਜਾਵੇ, ਉਹ ਸ਼ੈੱਡ ਵੀ ਛੋਟਾ ਹੀ ਹੈਗਾ। ਇੱਥੇ ਕੋਈ ਫਲੱਸ਼ ਨਹੀਂ, ਕੋਈ ਕੁਛ ਨਹੀਂ, ਬਹੁਤ ਪ੍ਰੋਬਲਮ ਆ ਸਾਰੀ। ਜਿੰਨੇ ਵੀ ਮੰਡੀ ਮੰਡੀ ਦੇ ਵਿੱਚ ਕੰਮ ਕਰਦੇ, ਸਾਰਿਆਂ ਨੂੰ ਦੂਰ ਜਾਣਾ ਪੈਂਦਾ, ਖੇਤਾਂ ਦੇ ਵਿੱਚ ਜਾਣਾ ਪੈਂਦਾ ਵੀ ਕੋਈ ਇੱਥੇ ਫਲੱਸ਼ ਫਲੁੱਸ਼ ਦੀ ਸਹੂਲਤ ਅੱਗੇ ਬਾਥਰੂਮ ਦੀ ਹੈ। ਕਈ ਵਾਰੀ ਵੀ ਇੱਥੇ ਮੰਨ ਕੇ ਚਲੋ ਬੁੜੀਆਂ ਵੀ ਆਉਂਦੀਆਂ ਕੰਮ ਕਰਨ ਮੰਡੀ 'ਚ, ਉਹਨਾਂ ਨੂੰ ਵੀ ਇਸ ਚੀਜ਼ ਦੀ ਫੁੱਲ ਦਿੱਕਤ ਆਉਂਦੀ ਹੈ ਬਾਥਰੂਮ ਦੀ, ਕਿਉਂਕਿ ਇੱਥੇ ਹੈ ਨਹੀਂ ਬਾਥਰੂਮ।
ਤੁਸੀਂ ਪੰਜਾਬੀ ਦੇ ਮਸ਼ਹੂਰ ਗਾਇਕ ਬਲਕਾਰ ਅਣਖੀਲੇ ਦਾ ਗੀਤ ਸੁਣਿਆ ਹੋਣਾ ਕਿ ਜਿੰਨੇ ਦਿਨ ਹੁੰਦਾ ਸਾਨੂੰ ਸੀਜ਼ਨ ਦਾ ਜ਼ੋਰ, ਕਦੇ ਸੋਹਣੀਏ ਸਬੱਬ ਨਾਲ ਨਹਾਈਦਾ, ਜਿੱਦਣ ਕਦੇ ਨਾ ਮਿਲੇ ਨਹਾਉਣ ਦਾ ਵੀ ਟਾਈਮ, ਵੜ ਲਿਬੜੇ ਰਜਾਈਆਂ ਵਿੱਚ ਹੀ ਜਾਈਦਾ। ਇੱਕ ਦੂਜੇ ਨਾਲ ਭੈੜੇ ਚੰਦਰੇ ਮਖੌਲ ਕਰ, ਅਸੀਂ ਤਾਂ ਵਕਤ ਲਈਏ ਗਾਲ ਨੀ ਮਜਾਜਣੇ, ਔਖੀ ਸੌਖੀ ਕੱਟ ਦੇਣ ਚਾਰ। ਇਹ ਗੀਤ ਉਹਨਾਂ ਨੇ ਜੋ ਮੰਡੀਆਂ ਦੇ ਵਿੱਚ ਕੰਮ ਕਰਨ ਵਾਲਾ ਕਿਰਤੀ ਭਾਈਚਾਰਾ ਉਹਨਾਂ ਦੇ ਲਈ ਲਿਖਿਆ ਸੀਗਾ। ਮੰਡੀਆਂ ਦਾ ਕੰਮ ਬਹੁਤ ਜ਼ਿਆਦਾ ਸਖਤ ਹੁੰਦਾ, ਆਮ ਤੌਰ ਦੇ ਉੱਤੇ ਤੜਕੇ ਤੋਂ ਸਟਾਰਟ ਹੋ ਜਾਂਦਾ ਅਤੇ ਰਾਤ ਦੇ ਤਿੰਨ ਤਿੰਨ ਵਜੇ ਤੀਕ ਆ ਜਿਹੜਾ ਸੁਬਾਹ ਦੇ ਤਿੰਨ ਵੱਜ ਜਾਂਦੇ ਹੈਗੇ, ਉਦੋਂ ਤੀਕ ਆ ਜਿਹੜਾ ਇਹ ਕੰਮ ਚੱਲਦਾ ਰਹਿੰਦਾ ਹੈਗਾ। ਅੱਜ ਇੱਕ ਵੀਰ ਦੇ ਨਾਲ ਗੱਲਬਾਤ ਕਰਾਂਗੇ ਜੋ ਕਿ ਮੰਡੀ ਦੇ ਵਿੱਚ ਚੜ੍ਹਾਈ ਤੋਂ ਲੈ ਕੇ ਭਰਾਈ ਤੇ ਭਰਾਈ ਤੋਂ ਲੈ ਕੇ ਲਿਫਟਿੰਗ ਤੀਕ ਦਾ ਜਿਹੜਾ ਇਹਨਾਂ ਨੇ ਕੰਮ ਕਰਨਾ ਹੈਗਾ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਇਸ ਮੰਡੀ ਦੇ ਵਿੱਚ ਕੁਝ ਸਮੱਸਿਆਵਾਂ ਵੀ ਆ, ਉਹ ਵੀ ਤੁਹਾਡੇ ਸਾਹਮਣੇ ਬਾਈ ਦੱਸਣਗੇ, ਕਿਉਂਕਿ ਅਸੀਂ ਤਾਂ ਬਾਹਰੋਂ ਆਏ ਹੋਏ ਆ, ਇਹ ਇੱਥੇ ਰਹਿੰਦੇ ਹੈਗੇ ਲਗਾਤਾਰ, ਮਹੀਨਾ ਸਵਾ ਮਹੀਨਾ ਇਹਨਾਂ ਨੇ ਇੱਥੇ ਹੀ ਲਾਉਣਾ ਹੈਗਾ। ਕੀ ਕੀ ਦਿੱਕਤਾਂ ਹੈਗੀਆਂ ਉਹਨਾਂ ਦਾ ਵੀ ਇਹਨਾਂ ਨੂੰ ਵੀ ਪਤਾ ਹੋਊਗਾ। ਆਪਾਂ ਬਾਈ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਵੀਰੇ। ਅਸੀਂ ਤਾਂ ਯਾਰ ਇਹੀ ਕਹਿਣਾ ਚਾਹੁੰਦੇ ਹਾਂ ਕਿ ਸਾਨੂੰ ਇਸ ਮੰਡੀ ਦੇ ਵਿੱਚ ਬਹੁਤ ਸਮੱਸਿਆ। ਪਹਿਲਾਂ ਅਸੀਂ ਗੱਟਾ ਭਰਦੇ ਹਾਂ, ਉਸ ਤੋਂ ਬਾਅਦ ਗੱਟੇ ਨੂੰ ਸਾਈਡ 'ਤੇ ਡੰਪ ਕਰਦੇ ਹਾਂ, ਫਿਰ ਗੱਡੀ ਵਿੱਚ ਪਾਉਂਦੇ ਹਾਂ। ਸਾਨੂੰ ਇਸ ਚੀਜ਼ ਦੀ ਬੜੀ ਸਮੱਸਿਆ, ਸਾਨੂੰ ਦੁ ਦੁਬਾਰਾ ਚੱਕਣੀ ਪੈਂਦੀ ਹੈ ਕਣਕ। ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਸਾ ਸਾਨੂੰ ਮੰਡੀ ਦੇ ਵਿੱਚ ਗੱਡੀਆਂ ਚਾਹੀਦੀਆਂ, ਸਾਡੀ ਮੰਡੀ ਖਾਲੀ ਹੋਣੀ ਚਾਹੀਦੀ ਆ। ਸਾਨੂੰ ਬਹੁਤ ਪ੍ਰੋਬਲਮ ਆਉਂਦੀ ਆ। ਅਸੀਂ ਸੁਬਾਹ ਪੰਜ ਵਜੇ ਕੰਮ ਸ਼ੁਰੂ ਕਰ ਦਿੰਦੇ ਹਾਂ ਮੰਡੀ ਦਾ ਅਤੇ ਸ਼ਾ ਰਾਤ ਦੇ ਸਾਨੂੰ ਕਈ ਵਾਰੀ ਦੋ ਵੀ ਵੱਜ ਜਾਂਦੇ ਆ ਅਤੇ ਕਈ ਵਾਰੀ ਵੀਰੇ ਦਿਨ ਵੀ ਚੜ੍ਹ ਜਾਂਦਾ। ਪਹਿਲਾਂ ਸਾਨੂੰ ਪੱਖਾ ਲਾਉਣਾ ਪੈਂਦਾ, ਫਿਰ ਸਾਨੂੰ ਬੋਰੀਆਂ ਵਿੱਚ ਕਣਕ ਭਰਨੀ ਪੈਂਦੀ ਆ, ਫਿਰ ਉੱਥੋਂ ਬੋਰੀਆਂ ਚੱਕ ਕੇ ਸਾਨੂੰ ਸਾਈਡ 'ਤੇ ਕਰਨੀਆਂ ਪੈਂਦੀਆਂ ਅਤੇ ਫਿਰ ਦੁਬਾਰਾ ਸਾਨੂੰ ਗੱਡੀ 'ਚ ਪਾਉਣੀਆਂ ਪੈਂਦੀਆਂ। ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਸਾਡੀ ਜਿਹੜੀ ਸਮੱਸਿਆ ਇਸ ਦਾ ਹੱਲ ਕੀਤਾ ਜਾਵੇ, ਬੋਰੀਆਂ ਗੱਡੀ ਵਿੱਚ ਭਰਾਈ ਕੀਤੀਆਂ ਜਾਣ ਕਿ ਜੋ ਕਿ ਸਾਨੂੰ ਸਮੱਸਿਆ ਕਿਸੇ ਚੀਜ਼ ਦੀ ਨਾ ਆਵੇ। ਆਹ ਕਣਕ ਰੁਲਦੀ ਫਿਰਦੀ ਆ ਵਿੱਚ ਅਤੇ ਜ਼ਿਮੀਂਦਾਰ ਸਾਨੂੰ ਕਹਿੰਦੇ ਵੀ ਤੁਸੀਂ ਸਾਡਾ ਗੱਟਾ ਨਹੀਂ ਭਰਦੇ, ਕਣਕ ਨਹੀਂ ਤੋਲਦੇ। ਇਹੀ ਅਸੀਂ ਤਾਂ ਕਹਿਣਾ ਚਾਹੁੰਦੇ ਹਾਂ ਵਾਰ-ਵਾਰ ਵੀ ਸਾਨੂੰ ਗੱਡੀਆਂ ਚਾਹੀਦੀਆਂ, ਸਾਡਾ ਮਾਲ ਭਰਿਆ ਜਾਵੇ, ਜੋ ਕਿ ਸਾਨੂੰ ਤਿੰਨ ਤਿੰਨ ਦਿਨ ਹੋ ਗਏ ਅਸੀਂ ਵਿਹਲੇ ਬੈਠੇ ਹਾਂ। ਜਦੋਂ ਜਗ੍ਹਾ ਹੀ ਹੈ ਨਹੀਂ ਫਿਰ ਅਸੀਂ ਕੰਮ ਕੰਮ ਵੀ ਨਹੀਂ ਕਰ ਸਕਦੇ। ਇਸ ਲਈ ਸਾਡੀਆਂ ਬੋਰੀਆਂ, ਸਾਡਾ ਮਾਲ ਮੰਡੀ ਵਿੱਚੋਂ ਚੱਕਿਆ ਜਾਵੇ।
ਅੱਛਾ ਬਾਈ, ਇਹ ਦੱਸਿਓ ਕਿ ਜਿਹੜੀਆਂ ਧਾਂਗਾਂ ਲਾਉਣੇ ਹੈਗੀਆਂ ਤੁਸੀਂ, ਉੱਚੀਆਂ ਉੱਚੀਆਂ ਕਰਕੇ ਧਾਂਗਾਂ ਲਾਉਣੇ ਹੈਗੇ ਆ, ਇਹਦਾ ਕੋਈ ਵੱਖਰੀ ਤੁਹਾਨੂੰ ਲੇਬਰ ਮਿਲਦੀ ਆ ਜਾਂ ਇਹ ਫ੍ਰੀ ਫ੍ਰੀ ਦੇ ਵਿੱਚ ਹੀ ਕੰਮ ਹੁੰਦਾ ਹੈਗਾ?
ਇਹ ਤਾਂ ਵੀਰੇ ਫਰੀ ਵਾਲਾ ਕੰਮ ਹੀ ਆ, ਸਾਨੂੰ ਇਹਦੀ ਲੇਬਰ ਕੋਈ ਨਹੀਂ ਮਿਲਦੀ। ਜ਼ਿਆਦਾਤਰ ਕਿ ਸਾਨੂੰ ਇਹਦੇ ਇਹ ਧਾਂਗਾ ਲਾਉਣ ਦੇ ਵਿੱਚ ਸਾਨੂੰ ਪਰੇਸ਼ਾਨੀ ਇਹੀ ਆਉਂਦੀ ਆ ਵੀ ਜ਼ਿਆਦਾ ਤੋਂ ਜ਼ਿਆਦਾ ਅਸੀਂ ਤੰਗ ਹੀ ਹੁੰਦੇ ਹਾਂ ਇਹਦੇ 'ਚ, ਸਾਨੂੰ ਕੋਈ ਲੇਬਰ ਨਹੀਂ ਮਿਲਦੀ ਇਹਨੂੰ, ਸਾਨੂੰ ਫਰੀ ਦੇ ਵਿੱਚ ਹੀ ਕੰਮ ਇਹ ਕਰਨਾ ਪੈਂਦਾ ਹੈਗਾ।
ਅੱਛਾ, ਕਿਤੇ ਨਾ ਕਿਤੇ ਇਹ ਦੁੱਗਣਾ ਕੰਮ ਨਹੀਂ ਬਣ ਜਾਂਦਾ ਵੀ ਦੁਬਾਰਾ ਤੋਂ, ਕਿਉਂਕਿ ਕਿੱਥੇ ਤਾਂ ਸਿੱਧੀ ਇੱਥੋਂ ਲਿਫਟਿੰਗ ਕਰਕੇ ਟਰੱਕ ਦੇ ਵਿੱਚ ਲੱਦ ਦਿੱਤਾ ਦੇਣਾ ਹੁੰਦਾ, ਕਿਤੇ ਪਹਿਲਾਂ ਧਾਂਗਾ ਲਾਉਣੀਆਂ, ਫਿਰ ਫਿਰ ਧਾਂਗਾ ਤੋਂ ਚੱਕ ਕੇ ਜਿਹੜੀ ਉਹ ਲੋਡਿੰਗ ਕਰਨੀ ਪੈਂਦੀ ਆ।
ਸਾਨੂੰ ਇਹਦੇ 'ਚ ਯਾਰ ਫੁੱਲ ਹੀ ਸਮੱਸਿਆ ਵੀਰੇ, ਜਿਵੇਂ ਕਿ ਅਸੀਂ ਇੱਥੋਂ ਮਾਲ ਇੱਕ ਵਾਰੀ ਅਸੀਂ ਗੱਟਾ ਭਰਤਾ, ਉਹਨੂੰ ਫਿਰ ਅਸੀਂ ਉੱਥੋਂ ਚੱਕ ਕੇ ਸਾਈਡ 'ਤੇ ਡੰਪ ਕਰਦੇ ਹਾਂ, ਜਿਵੇਂ ਕਿ ਉਹ ਸਾਹਮਣੇ ਕੀਤਾ ਹੀ ਪਿਆ ਗਾ। ਫਿਰ ਦੁਬਾਰਾ ਅਸੀਂ ਗੱਡੀ 'ਚ ਭਰਦੇ ਹਾਂ, ਸਾਨੂੰ ਉਸ ਦੀ ਦੁਬਾਰਾ ਲੇਬਰ ਪੈਂਦੀ ਹੈਗੀ ਅਤੇ ਉਹਦਾ ਸਾਨੂੰ ਵੀ ਫਰੀ ਵਾਲਾ ਕੰਮ ਹੀ ਆ, ਸਾਨੂੰ ਮਿਲਦਾ ਕੁਛ ਨਹੀਂ ਉਹਦਾ।
ਅੱਛਾ ਬਾਈ, ਇਹ ਦੱਸਿਓ ਕਿ ਮੰਡੀ ਦੇ ਵਿੱਚ ਜਦੋਂ ਲੱਗਦੇ ਹੋ, ਠੇਕੇ 'ਤੇ ਹੁੰਦਾ ਕੰਮ ਤੁਹਾਡਾ?
ਸਾਡਾ ਤਾਂ ਕੰਮ ਠੇਕੇ 'ਤੇ ਹੀ ਹੁੰਦਾ ਵੀਰੇ।
ਅੱਛਾ, ਕਿੰਨਾ ਕਿੰਨਾ ਕੁ ਕੀ ਹਿਸਾਬ ਕਿਤਾਬ ਕੀਤਾ ਹੁੰਦਾ ਤੁਸੀਂ ਇਸ ਸੀਜ਼ਨ ਦਾ?
ਸਾਡੀ ਯਾਰ ਵੀਰੇ ਪੱਤੀ ਹੁੰਦੀ ਹੈ ਦੁਕਾਨ ਦੇ ਹਿਸਾਬ ਨਾਲ ਅਤੇ ਅਸੀਂ ਗੱਟਾ ਭਰਨਾ ਹੁੰਦਾ ਗਾ। ਬਾਕੀ ਸਾਡਾ ਨੰਬਰਦਾਰ ਆ, ਉਸ ਨੂੰ ਪਤਾ ਇਸ ਗੱਲ ਬਾਰੇ, ਉਹ ਅਸੀਂ ਤਾਂ ਨੰਬਰਦਾਰ ਦੇ ਥਰੂ ਕੰਮ ਕਰ ਰਹੇ ਹਾਂ।
ਅੱਛਾ ਅੱਛਾ, ਠੀਕ ਹੈ।
ਹੂੰ।
ਅਸੀਂ ਸਾਨੂੰ ਤਾਂ ਨੰਬਰਦਾਰ ਨਾਲ ਸੰਬੰਧ ਹੁੰਦਾ, ਸਾਨੂੰ ਇਸ ਗੱਲ ਦਾ ਪਤਾ ਨਹੀਂ, ਸਾਨੂੰ ਤਾਂ ਨੰਬਰਦਾਰ ਨੇ ਦੱਸਣਾ ਹੁੰਦਾ ਵੀ ਕਿੰਨੀ ਪੱਤੀ ਲੱਗੀ ਹੈ, ਕੀ ਕੁਛ ਹੁੰਦਾ।
ਅੱਛਾ
ਨੰਬਰਦਾਰ ਨੇ ਗੱਟਾ ਲਿਖਣਾ ਹੁੰਦਾ, ਅਸੀਂ ਕੋਲ ਤੋਲਣਾ ਹੁੰਦਾ। ਗੱਟੇ ਦੀ ਜ਼ਿੰਮੇਵਾਰੀ ਨੰਬਰਦਾਰ ਨੂੰ ਹੁੰਦੀ ਹੈ, ਸਾਨੂੰ ਅਸੀਂ ਤਾਂ ਇਕੱਲੀ ਭਰਨੀ ਹੁੰਦੀ ਹੈ।
ਅੱਛਾ ਬਾਈ ਜੀ, ਮ- ਕੁਛ ਕੁ ਮੇਨ ਜ਼ਰੂਰਤਾਂ ਹੁੰਦੀਆਂ, ਮੁੱਖ ਜ਼ਰੂਰਤਾਂ ਹੁੰਦੀਆਂ ਬੰਦੇ ਦੀਆਂ। ਇਸ ਮੰਡੀ ਦੇ ਵਿੱਚ ਸਾਫ਼ ਪੀਣ ਵਾਲਾ ਪਾਣੀ ਮਿਲਦਾ ਹੈਗਾ ਤੁਹਾਨੂੰ?
ਨਹੀਂ ਵੀਰੇ, ਪੀਣ ਵਾਲਾ ਪਾਣੀ ਸਾਨੂੰ ਨਹੀਂ ਮਿਲਦਾ, ਸਾਨੂੰ ਖਾਰਾ ਪਾਣੀ ਮਿਲਦਾ, ਉਸੇ ਨਾਲ ਹੀ ਸਾਨੂੰ ਗੁਜ਼ਾਰਾ ਕਰਨਾ ਪੈਂਦਾ, ਕਿਉਂਕਿ ਇੱਥੇ ਨੇੜੇ ਕਿਤੇ ਪਾਣੀ ਵਾਲਾ ਬੋਰ ਜਾਂ ਨਲਕਾ ਕੋਈ ਨਹੀਂ, ਇੱਥੇ ਕੋਈ ਪ੍ਰਬੰਧ ਨਹੀਂ ਗਾ ਪਾਣੀ ਦਾ। ਇੱਥੇ ਬੇਕਾਰ ਪਾਣੀ ਜਮਾਂ, ਜਿਹਦੇ ਨਾਲ ਸਾਨੂੰ ਬਿਮਾਰੀਆਂ ਲੱਗਣ ਦਾ ਫੁੱਲ ਹੀ ਖਤਰਾ। ਖਾਰਾ ਪਾਣੀ ਆ, ਉਸ ਵਿੱਚ ਸਾਨੂੰ ਕਈ ਵਾਰੀ ਅਸੀਂ ਬਿਮਾਰ ਵੀ ਹੋ ਜਾਂਦੇ ਹਾਂ ਪਾਣੀ ਪੀ ਕੇ, ਕਿਉਂਕਿ ਜਦੋਂ ਦੁਪਹਿਰੇ ਅਸੀਂ ਕੰਮ ਕਰਦੇ ਹਾਂ ਗਰਮੀ 'ਚ ਅਤੇ ਪਾਣੀ ਪੀ ਲੈਂਦੇ ਹਾਂ, ਫਿਰ ਬਿਮਾਰ ਹੋ ਜਾਂਦੇ ਹਾਂ, ਫਿਰ ਦੋ ਦੋ ਦਿਨ ਕੰਮ ਨਹੀਂ ਕੀਤਾ ਜਾਂਦਾ। ਇਸ ਲਈ ਸਾਨੂੰ ਇਹੀ ਇਹ ਪਾਣੀ ਦੀ ਵੀ ਫੁੱਲ ਸਮੱਸਿਆ ਵੀਰੇ ਇੱਥੇ।
ਜੀ। ਅੱਛਾ ਬਾਈ ਜੀ, ਇੱਥੇ ਨਾ ਅ, ਕੱਚੇ ਤੰਬੂ ਲਾਏ ਹੋਏ ਆ ਹਨਾ, ਕਈ ਕਈ ਮੰਡੀਆਂ ਦੇ ਵਿੱਚ ਥੋੜ੍ਹੀਆਂ ਪੱਕੀਆਂ ਦੁਕਾਨਾਂ ਹੈਗੀਆਂ।
ਹੂੰ
ਜਦੋਂ ਰਾਤ ਨੂੰ ਕਈ ਵਾਰੀ ਮੀਂਹ ਆ ਜਾਂਦਾ, ਝਖੇੜਾ ਆ ਜਾਂਦਾ ਬਹੁਤ ਜ਼ਿਆਦਾ, ਉਦੋਂ ਫਿਰ ਕਿਵੇਂ, ਕਿੰਨੀ ਕੁ ਦਿੱਕਤ ਆਉਂਦੀ ਹੈ?
ਦਿੱਕਤ ਵੀਰੇ ਫੁੱਲ ਹੀ ਆਉਂਦੀ ਆ, ਕਿਉਂਕਿ ਛੋਟੇ ਛੋਟੇ ਤੰਬੂ ਆ, ਤੇਰ੍ਹਾਂ ਤੇਰ੍ਹਾਂ ਜਣੇ ਹੁੰਦੇ ਹੈਗੇ, ਨਾ ਤਾਂ ਵਿੱਚ ਖੜਿਆ ਜਾਂਦਾ, ਨਾ ਬੈਠਿਆ ਜਾਂਦਾ, ਨਾ ਪਿਆ ਜਾਂਦਾ। ਅਤੇ ਮੀਂਹ ਮੀਂਹ ਹਨੇਰੀ ਦੇ ਵਿੱਚ ਹੀ ਸਾਨੂੰ ਫਿਰ ਰਾਤ ਗੁਜ਼ਾਰਾ ਕਰਨਾ ਪੈਂਦਾ। ਜੇ ਦਿਨੇ ਆ ਜੇ ਤਾਂ ਤਾਂ ਵੀ, ਜੇ ਰਾਤ ਨੂੰ ਮੀਂਹ ਹੈਗਾ ਤਾਂ ਤਾਂ ਵੀ ਅਸੀਂ ਗੁਜ਼ਾਰਾ ਕਰਨਾ ਪੈਂਦਾ। ਇਸ ਲਈ ਅਸੀਂ ਤਾਂ ਇਹੀ ਕਹਿੰਦੇ ਵੀ ਥੋੜ੍ਹੀ ਜਿਹੀ ਸਮੱਸਿਆ ਵੀ ਥੋੜ੍ਹਾ ਸ਼ੈੱਡ ਵਧਾਇਆ ਜਾਵੇ, ਉਹ ਸ਼ੈੱਡ ਵੀ ਛੋਟਾ ਹੀ ਹੈਗਾ।
ਅੱਛਾ, ਸ਼ੈੱਡ ਵੀ ਛੋਟਾ ਜੀ ਇੱਥੇ।
ਉਹ ਹੂੰ ਉੱਥੇ ਦਸ ਬਾਰਾਂ ਤੇਰ੍ਹਾਂ ਜਣੇ ਬੈਠ ਸਕਦੇ, ਬਾਹਲੇ ਜਣੇ ਬੈਠੇ ਬੈਠੇ ਨਹੀਂ ਜਾਂਦੇ। ਅਤੇ ਜਿਹੜੀ ਸਾਡੀ ਕਣਕ ਉਹ ਐਂ ਰੁਲੀ ਜਾਂਦੀ ਹੈਗੀ। ਜੇ ਮੰਨ ਕੇ ਚੱਲੋ ਰਾਤ ਨੂੰ ਮੀਂਹ ਜਾਂ ਹਨੇਰੀ ਕੁਛ ਵੀ ਆ ਜੇ, ਅਸੀਂ ਇੰਨੀ ਕਣਕ ਨੂੰ ਕਿੱਥੇ ਸੰਭਾਲਾਂਗੇ?
ਜੀ।
ਠੀਕ ਆ ਵੀਰੇ, ਬਾਰਾਂ ਤੇਰ੍ਹਾਂ ਹਜ਼ਾਰ ਅਸੀਂ ਗੱਟਾ ਭਰਨਾ, ਜਿਹਦੇ ਵਿੱਚੋਂ ਤਿੰਨ ਚਾਰ ਹਜ਼ਾਰ ਗੱਟਾ ਅਸੀਂ ਭਰੀ ਬੈਠੇ ਹਾਂ, ਬਾਕੀ ਕਣਕ ਪਈ ਆ, ਕਣਕ ਦੇ ਢੇਰ ਪਏ ਆ। ਇਹਨੂੰ ਅਸੀਂ ਜੇ ਰਾਤ ਨੂੰ ਮੀਂਹ ਆ ਗਿਆ ਜਾਂ ਕੁਛ ਵੀ ਆ ਗਿਆ, ਨਾ ਤਾਂ ਅਸੀਂ ਇਹਦੇ 'ਤੇ ਤਰਪਾਲ ਪਾ ਸਕਦੇ, ਨਾ ਅਸੀਂ ਇਹਨੂੰ ਸੰਭਾਲ ਸਕਦੇ ਹਾਂ, ਅਤੇ ਇਹਦਾ ਨੁਕਸਾਨ ਹੀ ਹੋਊਗਾ ਜ਼ਿਆਦਾ ਤੋਂ ਜ਼ਿਆਦਾ।
ਜੀ। ਅੱਛਾ ਬਾਈ ਜੀ, ਇੱਕ ਨਾ ਅ, ਮੁੱਢਲੀਆਂ ਸਹੂਲਤਾਂ ਦੇ ਵਿੱਚ ਇੱਕ ਇਹ ਹੁੰਦਾ ਹੈਗਾ ਕਿ ਫਲੱਸ਼ਾਂ ਬਣੀਆਂ ਹੁੰਦੀਆਂ ਮੰਡੀਆਂ ਦੇ ਵਿੱਚ, ਟੋਇਲਟ ਹੁੰਦੇ ਹੈਗੇ ਆ, ਇੱਥੇ ਹੈਗਾ ਇਸ ਤਰ੍ਹਾਂ ਦਾ ਪ੍ਰਬੰਧ ਜਾਂ ਕਿਵੇਂ ਕਰਦੇ ਹੋ, ਕਿੰਨਾ ਕੁ ਦਿੱਕਤ ਹੈਗੀ ਆ?
ਹੂੰ ਨਾ ਵੀਰੇ, ਇੱਥੇ ਕੋਈ ਫਲੱਸ਼ ਨਹੀਂ, ਕੋਈ ਕੁਛ ਨਹੀਂ, ਬਹੁਤ ਪ੍ਰੋਬਲਮ ਆ ਸਾਰੀ। ਜਿੰਨੇ ਵੀ ਮੰਡੀ ਮੰਡੀ ਦੇ ਵਿੱਚ ਕੰਮ ਕਰਦੇ, ਸਾਰਿਆਂ ਨੂੰ ਦੂਰ ਜਾਣਾ ਪੈਂਦਾ, ਖੇਤਾਂ ਦੇ ਵਿੱਚ ਜਾਣਾ ਪੈਂਦਾ, ਵੀ ਕੋਈ ਇੱਥੇ ਫਲੱਸ਼ ਫਲੁੱਸ਼ ਦੀ ਸਹੂਲਤ ਅੱਗੇ ਬਾਥਰੂਮ ਦੀ ਹੈ। ਕਈ ਵਾਰੀ ਵੀ ਇੱਥੇ ਮੰਨ ਕੇ ਚਲੋ ਬੁੜੀਆਂ ਵੀ ਆਉਂਦੀਆਂ ਕੰਮ ਕਰਨ ਮੰਡੀ 'ਚ, ਉਹਨਾਂ ਨੂੰ ਵੀ ਇਸ ਚੀਜ਼ ਦੀ ਫੁੱਲ ਦਿੱਕਤ ਆਉਂਦੀ ਹੈ ਬਾਥਰੂਮ ਦੀ, ਕਿਉਂਕਿ ਇੱਥੇ ਹੈ ਨਹੀਂ ਬਾਥਰੂਮ। ਆਸੇ ਪਾਸੇ ਸਾਰਾ ਖੁੱਲ੍ਹਾ ਹੀ ਆ ਯਾਰ, ਇੱਧਰ ਵੀ ਖੁੱਲ੍ਹਾ, ਉੱਧਰ ਵੀ ਖੁੱਲ੍ਹਾ, ਅਤੇ ਬੰਦਾ ਸਾਰੀ ਲੇਬਰ ਬਾਹਰ ਜਾਂਦੀ ਆ ਉੱਧਰ, ਫਲੱਸ਼ ਫਲੁੱਸ਼ ਹੈ ਨਹੀਂ ਇੱਥੇ, ਉਸ ਦੀ ਵੀ ਫੁੱਲ ਸਮੱਸਿਆ ਹੀ ਹੈ ਵੀਰੇ।
ਜੀ।